ਸਤਿ ਸ਼੍ਰੀ ਅਕਾਲ ਦੋਸਤੋ, ਵੀਰ ਕੰਪਿਊਟਰ ਧੂਰੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ SENIOR ASSISTANT, ਜੂਨੀਅਰ ਆਡੀਟਰ, ਜ਼ਿਲ੍ਹਾ ਖਜ਼ਾਨਚੀ ਤੇ ਖਜ਼ਾਨਾ ਅਫਸਰ ਦੀਆਂ ਪੋਸਟਾਂ ਜਾਰੀ ਹੋਈਆਂ ਨੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਕੀ ਐਲੀਜੀਬਿਲਟੀ ਹੈ, ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ ਤੇ ਕੀ ਕੀ ਇਹਨਾਂ ਦੀ ਡਿਟੇਲ ਰਹਿਣ ਵਾਲੀ ਹੈ, ਸਾਰੀ ਡਿਟੇਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਕੇ ਚੱਲੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਅਗਰ ਤੁਸੀਂ ਗ੍ਰੈਜੂਏਸ਼ਨ ਪਾਸ ਆਊਟ ਹੋ ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਐਲੀਜੀਬਲ ਹੋ। ਮੁੰਡੇ, ਕੁੜੀਆਂ, ਐਕਸ ਸਰਵਿਸਮੈਨ, ਹੈਂਡੀਕੈਪ ਸਾਰੇ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜਿਹੜੀ ਤੁਹਾਡੀ ਏਜ ਲਿਮਿਟ ਹੈਗੀ, ਉਹ ਘੱਟੋ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਅਗਰ ਤੁਸੀਂ ਜਨਰਲ ਕੈਟਾਗਰੀ ਤੋਂ ਬਿਲੋਂਗ ਕਰ ਰਹੇ ਹੋ ਤਾਂ ਵੱਧ ਤੋਂ ਵੱਧ ਉਮਰ ਹੈ ਜਿਹੜੀ ਤੁਹਾਡੀ ਸੈਂਤੀ ਸਾਲ ਤੱਕ ਹੋਵੇਗੀ। ਇਸ ਤੋਂ ਉੱਪਰ ਵਾਲੇ ਇਹਨੂੰ ਅਪਲਾਈ ਨਹੀਂ ਕਰ ਸਕਦੇ। ਅਗਰ ਐਸ ਸੀ ਕੈਟਾਗਰੀ ਤੋਂ ਬਿਲੋਂਗ ਕਰ ਰਹੇ ਹੋ ਤਾਂ ਤੁਹਾਨੂੰ ਪੰਜ ਸਾਲ ਦੀ ਛੂਟ ਮਿਲੇਗੀ, ਮਤਲਬ ਕਿ ਤੁਸੀਂ ਬਿਆਲੀ ਸਾਲ ਤੱਕ ਕੀ ਹੈ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਬੀ ਸੀ ਕੈਟਾਗਰੀ ਤੋਂ, ਬੀ ਸੀ ਕੈਟਾਗਰੀ ਨੂੰ ਸਿਰਫ ਦੋ ਸਾਲ ਦੀ ਛੂਟ ਹੁੰਦੀ ਹੈ, ਉਹ ਉਨਤਾਲੀ ਸਾਲ ਤੱਕ ਇਹਨਾਂ ਪੋਸਟਾਂ ਨੂੰ ਕੀ ਹੈਗਾ ਅਪਲਾਈ ਕਰ ਸਕਦੇ ਆਂਗੇ। ਅਤੇ ਇਸ ਦੇ ਵਿੱਚ ਅਗਰ ਫੀਸ ਦੀ ਗੱਲ ਕਰਕੇ ਚੱਲੀਏ, ਫਾਰਮ ਭਰਨ ਦੇ ਲਈ ਜਨਰਲ ਕੈਟਾਗਰੀ ਦੇ ਲਈ ਹਜ਼ਾਰ ਰੁਪਏ ਫੀਸ ਰੱਖੀ ਗਈ ਆ, ਐਸ ਸੀ ਅਤੇ ਬੀ ਸੀ ਕੈਟਾਗਰੀ ਦੇ ਲਈ ਢਾਈ ਸੌ ਰੁਪਏ ਫੀਸ ਰੱਖੀ ਗਈ ਆ। ਅਗਰ ਤੁਸੀਂ ਸਾਬਕਾ ਫੌਜੀ ਹੋ, ਐਕਸ ਸਰਵਿਸਮੈਨ ਹੋ ਤਾਂ ਦੋ ਸੌ ਰੁਪਏ ਕੀ ਹੈ ਤੁਹਾਡੀ ਸਰਕਾਰੀ ਫੀਸ ਹੈਗੀ। ਅਗਰ ਤੁਸੀਂ ਹੈਂਡੀਕੈਪ ਹੋ ਤਾਂ ਹੈਂਡੀਕੈਪ ਦੇ ਲਈ ਆਲ ਕੈਟਾਗਰੀ ਦੇ ਲਈ ਪੰਜ ਸੌ ਰੁਪਏ ਕੀ ਹੈ ਸਰਕਾਰੀ ਫੀਸ ਹੈਗੀ। ਠੀਕ ਹੈ ਜੀ। ਇਹਨਾਂ ਪੋਸਟਾਂ ਦੀ ਅਗਰ ਆਪਾਂ ਤਨਖਾਹ ਦੀ ਗੱਲ ਕਰਕੇ ਚੱਲੀਏ, ਪੇ ਸਕੇਲ ਆ ਜੋ ਪੈਂਤੀ ਹਜ਼ਾਰ ਰੁਪਏ ਇਹਨਾਂ ਦਾ ਪੇ ਸਕੇਲ ਰਹਿਣ ਵਾਲਾ ਗਾ। ਠੀਕ ਹੈ ਜੀ। ਇਹਨਾਂ ਪੋਸਟਾਂ ਦੇ ਵਿੱਚ ਸਿਲੈਕਸ਼ਨ ਪ੍ਰੋਸੀਜਰ ਆ, ਪਹਿਲਾਂ ਤੁਹਾਡਾ ਐਗਜ਼ਾਮ ਹੋਏਗਾ, ਉਸ ਤੋਂ ਬਾਅਦ ਟਾਈਪਿੰਗ ਟੈਸਟ ਹੋਏਗਾ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, then ਉਸ ਤੋਂ ਬਾਅਦ ਤੁਹਾਨੂੰ ਆਫਰ ਲੈਟਰ ਕੀ ਹੈਗਾ ਦੇ ਦਿੱਤਾ ਜਾਊਗਾ। ਠੀਕ ਹੈ ਜੀ। ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਹੈਗਾ, ਠੀਕ ਹੈ ਜੀ, ਕੀ ਕੀ ਐਲੀਜੀਬਿਲਟੀਆਂ ਨੇ, ਉਹ ਸਾਰੀਆਂ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸ ਕੇ ਚੱਲੂੰਗਾ। ਧਿਆਨ ਨਾਲ ਵੀਡੀਓ ਨੂੰ ਦੇਖ ਕੇ ਚੱਲਿਓ। ਦੋਸਤੋ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਪੀ ਟ੍ਰਿਪਲ ਐਸ ਬੋਰਡ ਦੀ ਸਾਈਟ ਤੇ ਆਉਣਾ ਗਾ। ਇਹ ਸਾਈਟ ਦਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ। ਉਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ, ਉਹ ਸਾਰਾ ਪ੍ਰੋਸੈਸ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਕੇ ਚੱਲੂੰਗਾ। ਵੀਡੀਓ ਨੂੰ ਤੱਕ ਜ਼ਰੂਰ ਦੇਖਿਓ। ਦੇਖੋ ਦੋਸਤੋ, ਆਪਾਂ ਥੋੜ੍ਹਾ ਕੁ ਸਕਰੋਲ ਕਰਦੇ ਹਾਂ ਤਾਂ ਨੀਚੇ ਆ ਕੇ ਇੱਕ ਨਿਊ ਰਜਿਸਟ੍ਰੇਸ਼ਨ ਦਾ ਆਪਸ਼ਨ ਆਉਂਦਾ, ਉਸ ਤੇ ਤੁਸੀਂ ਕਲਿੱਕ ਕਰਨਾ। ਉਸ ਤੋਂ ਬਾਅਦ ਤੁਸੀਂ ਓਕੇ ਕਲਿੱਕ ਕਰ ਲੈਣਾ ਗਾ। ਅੱਗੇ ਤੁਸੀਂ ਜਿਹੜੀ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹੋ, SENIOR ASSISTANT ਦੀ ਪੋਸਟ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਫਿਰ ਜੂਨੀਅਰ ਆਡੀਟਰ ਆ, ਇਹਨਾਂ ਵਿੱਚੋਂ ਜਿਹੜੀ ਵੀ ਪੋਸਟ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਤੁਸੀਂ ਖਜ਼ਾਨਾ ਅਫਸਰ ਜਾਂ ਡਿਸਟ੍ਰਿਕਟ ਜ਼ਿਲ੍ਹਾ ਖਜ਼ਾਨਚੀ ਅਫਸਰ ਦੀ ਪੋਸਟ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਡਿਸਟ੍ਰਿਕਟ ਟ੍ਰੈਜ਼ਰ ਵਾਲੀ ਪੋਸਟ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਖਜ਼ਾਨਾ ਅਫਸਰ ਦੀ ਅਪਲਾਈ ਕਰਨੀ ਹੈ ਤਾਂ ਤੁਸੀਂ ਟ੍ਰੈਜ਼ਰੀ ਅਫਸਰ ਦੇ ਵਿੱਚ ਜਾ ਕੇ ਕੀ ਆ ਉਹ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋਗੇ। ਅੱਗੇ ਹੁਣ ਆਪਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ, ਉਹ ਪ੍ਰੋਸੈਸ ਦੱਸ ਕੇ ਚੱਲਾਂਗੇ। ਅਗਰ ਤੁਸੀਂ SENIOR ASSISTANT ਦੀ ਪੋਸਟ ਨੂੰ ਜੋ ਅਪਲਾਈ ਕਰਨਾ ਚਾਹੁੰਦੇ ਹੋ ਤਾਂ SENIOR ASSISTANT select ਕਰਕੇ ਉਸ ਤੋਂ ਬਾਅਦ ਤੁਸੀਂ ਗੋ ਤੇ ਕੰਮ ਕਲਿੱਕ ਕਰਨਾ ਗਾ। ਅੱਗੇ ਦੋਸਤੋ, ਇੱਥੇ ਵਿੱਚ ਤੁਹਾਡੀ ਡਿਟੇਲ ਆ ਜਾਊਗੀ। ਤੁਸੀਂ ਕੀ ਕਰਨਾ ਗਾ, ਐਪਲੀਕੈਂਟ ਨੇਮ, ਜਿਹੜਾ ਪਰਸਨ ਅਪਲਾਈ ਕਰ ਰਿਹਾ ਹੈਗਾ, ਤੁਸੀਂ ਇੱਥੇ ਆਪਣਾ ਨਾਮ ਪਾਉਣਾ ਗਾ। ਮੰਨ ਲਓ ਮੈਂ ਆਪਣੀ ਪੋਸਟ ਅਪਲਾਈ ਕਰ ਰਿਹਾ ਹੈਗਾ ਤਾਂ ਮੈਂ ਆਪਣਾ ਨਾਮ ਪਾਵਾਂਗਾ ਇੱਥੇ।
ਠੀਕ ਹੈ ਜੀ। ਉਸ ਤੋਂ ਬਾਅਦ ਫਾਦਰਸ ਨੇਮ ਆ ਜਾਂਦਾ ਅੱਗੇ, ਆਪਾਂ ਫਾਦਰ ਨੇਮ ਫਿਲ ਕਰ ਲਾਂਗੇ। ਉਸ ਤੋਂ ਬਾਅਦ ਮਦਰ ਨੇਮ ਇੱਥੇ ਫਿਲ ਕਰ ਲਾਂਗੇ। ਉਸ ਤੋਂ ਬਾਅਦ ਦੋਸਤੋ, ਕੀ ਕਰਨਾ ਗਾ ਆਪਾਂ ਨੇ? ਅਗਰ ਤੁਸੀਂ ਆਪਣਾ ਜੈਂਡਰ ਸਿਲੈਕਟ ਕਰਨਾ ਗਾ, ਉਸ ਤੋਂ ਬਾਅਦ ਮੈਰਿਡ ਹੋ, ਅਨਮੈਰਿਡ ਆ, ਉਹ ਤੁਸੀਂ ਸਿਲੈਕਟ ਕਰਨਾ ਗਾ। ਅੱਗੇ ਇਹ ਪੰਜਾਬ ਹੀ ਰਹੇਗਾ। ਅਗਰ ਤੁਸੀਂ ਕਿਸੇ ਅਦਰ ਸਟੇਟ ਤੋਂ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਅਦਰ ਸਿਲੈਕਟ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਸਿਰਫ ਜਨਰਲ ਕੈਟਾਗਰੀ ਦੇ ਵਿੱਚ ਹੀ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਪੰਜਾਬ ਤੋਂ ਅਪਲਾਈ ਕਰ ਰਹੇ ਹੋ, ਇਸ ਦੇ ਵਿੱਚ ਤੁਹਾਡੀ ਕੈਟਾਗਰੀ ਆ ਜਾਏਗੀ। ਅਗਰ ਤੁਸੀਂ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਐਸਸੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਅਗਰ ਤੁਸੀਂ ਬੀਸੀ ਤੋਂ ਬਿਲੋਂਗ ਕਰਦੇ ਹੋ, ਅਗਰ ਤੁਸੀਂ ਐਕਸ ਸਰਵਿਸਮੈਨ ਹੋ, ਤਾਂ ਇਹਨਾਂ ਦੇ ਵਿੱਚੋਂ ਤੁਸੀਂ ਆਪਣੀ ਕੈਟਾਗਰੀ ਸਿਲੈਕਟ ਕਰ ਲੈਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਤੁਹਾਡੀ ਆ ਜਾਂਦੀ ਹੈ date of birth, date of birth select ਕਰ ਲੈਣੀ ਆ। ਅੱਗੇ ਆਪਣੀ ਮੇਲ ਆਈਡੀ ਫਿਲ ਕਰਨੀ ਆ, ਮੋਬਾਈਲ ਨੰਬਰ ਫਿਲ ਕਰਨਾ ਗਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਕੋਈ ਵੀ ਇੱਕ ਆਇਡੈਂਟੀਟੀ ਹੋਏਗੀ, ਪੈਨ ਨੰਬਰ ਹੋਏਗਾ, ਡਰਾਈਵਿੰਗ ਲਾਇਸੈਂਸ ਹੋਏਗਾ, ਆਧਾਰ ਕਾਰਡ, ਉਹ ਤੁਸੀਂ ਸਿਲੈਕਟ ਕਰਕੇ ਇੱਥੇ ਕੀ ਆਪਣਾ ਆਧਾਰ ਕਾਰਡ ਨੰਬਰ ਫਿਲ ਕਰ ਲੈਣਾ ਹੈਗਾ। ਉਸ ਤੋਂ ਬਾਅਦ ਕੀ ਕਰਨਾ? ਅੱਗੇ ਤੁਹਾਡੇ ਤੋਂ ਪੁੱਛ ਰਿਹਾ ਹੈਗਾ ਇਹ Punjabi passed at tenth level or equivalent। ਅਗਰ ਤੁਸੀਂ ਦਸਵੀਂ ਬਾਰ੍ਹਵੀਂ ਦੇ ਵਿੱਚ ਪੰਜਾਬੀ ਪੜ੍ਹੀ ਹੈ ਤਾਂ ਤੁਸੀਂ ਕੀ ਕਰ ਲੈਣਾ, ਇਹਨੂੰ ਯੈਸ ਕਰ ਲੈਣਾ। ਅਗਰ ਤੁਸੀਂ ਨੋ ਕਰਦੇ ਹੋ ਤਾਂ ਤੁਸੀਂ ਇਹਦੇ ਲਈ ਐਲੀਜੀਬਲ ਨਹੀਂ ਹੋਵੋਗੇ, ਤੁਸੀਂ ਇਹ ਪੋਸਟ ਨੂੰ ਅਪਲਾਈ ਨਹੀਂ ਕਰ ਸਕਦੇ। ਇਸ ਲਈ ਤੁਹਾਡੇ ਕੋਲੇ ਦਸਵੀਂ ਦੇ ਵਿੱਚ ਜਾਂ ਫਿਰ ਦਸਵੀਂ ਤੋਂ ਬਾਅਦ ਕਿਸੇ ਵੀ ਕੁਆਲੀਫਿਕੇਸ਼ਨ ਦੇ ਵਿੱਚ ਪੰਜਾਬੀ ਪਾਸ ਕੀਤੀ ਹੋਣੀ ਜ਼ਰੂਰੀ ਹੈ, ਇਹਨੂੰ ਯੈਸ ਕਰ ਲਾਂਗੇ। ਜੋ ਐਲੀਜੀਬਿਲਟੀ ਕ੍ਰਾਈਟੇਰੀਆ ਪੋਸਟ ਦੇ ਵਿੱਚ ਮੰਗਿਆ ਹੈਗਾ, ਤੁਸੀਂ ਉਹਦੇ ਲਈ ਐਲੀਜੀਬਲ ਹੋ, ਤੁਹਾਡੇ ਕੋਲੇ ਕੁਆਲੀਫਿਕੇਸ਼ਨ ਹੈਗੀ ਆ, ਇਹ ਵੀ ਆਪਾਂ ਨੇ ਕੀ ਕਰਨਾ, ਯੈਸ ਕਰਕੇ ਚੱਲਣਾ। ਉਸ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਪਾ ਦੋਗੇ। ਉਸ ਤੋਂ ਬਾਅਦ ਅਗਰ ਤਾਂ ਤੁਸੀਂ ਤੁਹਾਡਾ ਪਰਮਾਨੈਂਟ ਐਡਰੈਸ ਸੇਮ ਹੀ ਆ ਤਾਂ ਤੁਸੀਂ ਉਹਨੂੰ ਟਿਕ ਮਾਰਕ ਕਰਕੇ ਆਪਣਾ ਕੀ ਐਡਰੈਸ ਪਾ ਸਕਦੇ ਹੋ। ਅਗਰ ਡਿਫਰੈਂਟ ਐਡਰੈਸ ਆ ਤਾਂ ਉੱਪਰ ਤੁਸੀਂ ਪਰਮਾਨੈਂਟ ਐਡਰੈਸ ਪਾ ਕੇ ਤੇ ਜਿੱਥੇ ਇਸ ਟਾਈਮ ਰਹਿ ਰਹੇ ਹੋ, ਤੁਸੀਂ ਉਸ ਨੂੰ ਕੋਰਸਪੋਂਡੈਂਸ ਦੇ ਵਿੱਚ ਕੀ ਆ ਭਰ ਸਕਦੇ ਹੋਗੇ। ਅੱਗੇ ਆਪਣੀ ਆ ਜਾਂਦੀ ਹੈ ਜੀ ਕੁਆਲੀਫਿਕੇਸ਼ਨ ਡਿਟੇਲ। ਕੋਡ ਭਰ ਲੈਣਾ ਗਾ। ਪਿੰਨ ਕੋਡ ਭਰਨ ਤੋਂ ਬਾਅਦ ਆਪਾਂ ਇਹਨੂੰ ਟਿਕ ਮਾਰਕ ਸਿਲੈਕਟ ਕਰ ਲਾਂਗੇ। ਉਸ ਤੋਂ ਬਾਅਦ ਅੱਗੇ ਆ ਗਈ ਆਪਣੀ ਕੁਆਲੀਫਿਕੇਸ਼ਨ ਡੇਟ, ਜਿਹੜੇ ਵੀ ਸਾਲ ਤੁਸੀਂ ਦਸਵੀਂ ਕਰੀ ਆ ਉਹ ਫਿਲ ਕਰ ਲੈਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕਿਸ ਯੂਨੀਵਰਸਿਟੀ ਤੋਂ ਪੜ੍ਹੇ ਹੋ, C B S E, Punjab board, ਜੋ ਵੀ ਬੋਰਡ ਸੀਗਾ ਤੁਹਾਡਾ ਦਸਵੀਂ ਦਾ, ਉਹ ਇੱਥੇ ਫਿਲ ਕਰ ਲੈਣਾ ਗਾ। ਉਸ ਤੋਂ ਬਾਅਦ ਅੱਗੇ ਆ ਗਈ ਜੀ ਮਾਰਕਸ, ਤੁਸੀਂ ਦਸਵੀਂ ਦੇ ਵਿੱਚੋਂ ਕਿੰਨੇ ਮਾਰਕਸ ਲਏ ਆਗੇ। ਮੰਨ ਲਓ ਜੋ ਵੀ ਤੁਹਾਡੇ ਮਾਰਕਸ ਸੀ, ਆਪਾਂ ਨੇ ਮਾਰਕਸ ਭਰਤੇ। ਉਸ ਤੋਂ ਬਾਅਦ ਟੋਟਲ ਜਿੰਨੇ ਦੇ ਵਿੱਚੋਂ ਤੁਹਾਡੇ ਮਾਰਕਸ ਨੇ, ਉਹਨਾਂ ਆਪਾਂ ਇੱਥੇ ਗ੍ਰੈਂਡ ਟੋਟਲ ਭਰ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਅੱਗੇ ਕਰਾਂਗੇ ਤਾਂ ਆਟੋਮੈਟਿਕਲੀ ਜੋ ਪਰਸੈਂਟੇਜ ਆ ਉੱਥੇ ਆ ਜਾਣੀ ਆ। ਉਸ ਤੋਂ ਬਾਅਦ ਆਪਾਂ ਪਲੱਸ ਟੂ ਦੀ ਡਿਟੇਲ ਭਰਾਂਗੇ। ਠੀਕ ਹੈ ਜੀ। ਪਲੱਸ ਟੂ ਕਿਹੜੇ ਸਾਲ ਕਰੀ ਆ, ਉਸ ਤੋਂ ਬਾਅਦ ਕਿਹੜੇ ਬੋਰਡ ਤੋਂ ਕਰੀ ਆ, ਉਹ ਭਰ ਲਾਂਗੇ। ਸੇਮ ਕਿੰਨੇ ਮਾਰਕਸ ਨੇਗੇ, ਉਹ ਭਰ ਲਾਂਗੇ ਆਪਾਂ। ਉਸ ਤੋਂ ਬਾਅਦ ਕੀ ਕਰਾਂਗੇ ਆਪਣਾ ਅੱਗੇ ਗ੍ਰੈਜੂਏਸ਼ਨ, ਤੁਸੀਂ ਬੀਏ ਕੀਤੀ ਆ, ਬੀਬੀਏ ਕੀਤੀ ਆ, ਬੀਕਾਮ ਕੀਤੀ ਆ, ਜੋ ਵੀ ਗ੍ਰੈਜੂਏਸ਼ਨ ਕੀਤੀ ਆ, ਆਪਾਂ ਇੱਥੇ ਕੀ ਆ ਸਿਲੈਕਟ ਕਰਕੇ ਚੱਲਾਂਗੇ। ਉਸ ਤੋਂ ਬਾਅਦ ਆਪਣੀ ਗ੍ਰੈਜੂਏਸ਼ਨ ਭਰਨ ਤੋਂ ਬਾਅਦ ਤੁਸੀਂ ਕਿਹੜੇ ਸਾਲ ਗ੍ਰੈਜੂਏਸ਼ਨ ਕਰੀ ਆ, ਉਹ ਭਰ ਲਾਂਗੇ। ਕਿਹੜੀ ਯੂਨੀਵਰਸਿਟੀ ਤੋਂ ਕਰੀ ਆ, ਆਪਾਂ ਉਹ ਭਰ ਲਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਕੀ ਕਰਨਾ, ਤੁਸੀਂ ਆਪਣੇ ਮਾਰਕਸ ਫਿਲ ਕਰ ਲੈਣਾ। ਜਿੰਨੇ ਵੀ ਤੁਹਾਡੇ ਮਾਰਕਸ ਆਏ ਆਗੇ, ਉਹ ਕੀ ਕਰਨੇ ਹੈਗੇ ਆਪਾਂ ਇਹਦੇ ਵਿੱਚ ਫਿਲ ਕਰ ਲੈਣੇ ਹੈਗੇ।
ਉਸ ਤੋਂ ਬਾਅਦ SENIOR ASSISTANT ਦੀ ਪੋਸਟ ਲਈ ਤੁਹਾਡੇ ਕੋਲ ਤਿੰਨ ਮਹੀਨਿਆਂ ਦਾ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ। ਉੱਤੇ ਕੀ ਆਪਾਂ ਆਪਣੀ ਕੰਪਿਊਟਰ ਦੀ ਡਿਟੇਲ ਭਰ ਲਾਂਗੇ, ਜਿਹੜੇ ਸਾਲ ਤੁਸੀਂ ਪਾਸ ਆਊਟ ਕੀਤਾ ਗਾ, ਕਿਹੜੇ ਇੰਸਟੀਚਿਊਟ ਤੋਂ ਕੀਤਾ, ਆਪਾਂ ਉਸ ਇੰਸਟੀਚਿਊਟ ਦਾ ਨਾਮ ਭਰ ਦਾਂਗੇ ਉਰੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕਿੰਨੇ ਮਾਰਕਸ ਆਂਗੇ, ਆਪਾਂ ਆਪਣੇ ਮਾਰਕਸ ਫਿਲ ਕਰ ਲਾਂਗੇ। ਕਿੰਨੇ ਦੇ ਵਿੱਚੋਂ ਆਏ, ਆਪਾਂ ਉਹ ਫਿਲ ਕਰਕੇ ਅੱਗੇ ਕੀ ਆ, ਲਾਸਟ ਦੇ ਵਿੱਚ ਇਹਨੂੰ ਟਿਕ ਮਾਰਕ ਕਰਕੇ ਨੀਚੇ ਸੇਵ ਦੀ ਆਪਸ਼ਨ ਆ। ਤੁਸੀਂ ਪਹਿਲਾਂ ਸਾਰੀ ਡਿਟੇਲ ਨੂੰ ਇੱਕ ਵਾਰ ਚੈੱਕ ਕਰ ਲੈਣਾ ਗਾ, ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ। ਡਿਟੇਲ ਨੂੰ ਪੂਰੀ ਧਿਆਨ ਨਾਲ ਭਰ ਕੇ ਉਸ ਤੋਂ ਬਾਅਦ ਕੀ ਕਰਾਂਗੇ ਜੀ, ਆਪਾਂ ਸੇਵ ਕਰ ਦਾਂਗੇ। ਸੇਵ ਕਰਨ ਤੋਂ ਬਾਅਦ ਆਪਣਾ ਕੀ ਆ ਗਿਆ ਜੀ, ਅਪਲੋਡਿੰਗ, ਠੀਕ ਹੈ ਜੀ। ਆਹ ਜੋ ਐਪਲੀਕੇਸ਼ਨ ਨੰਬਰ ਆ, ਇਹਨੂੰ ਤੁਸੀਂ ਕੀ ਕਰਨਾ, ਸੇਵ ਕਰ ਲੈਣਾ ਗਾ। ਸਕਰੀਨਸ਼ਾਟ ਲੈ ਸਕਦੇ ਹੋ, ਫੋਟੋ ਖਿੱਚ ਸਕਦੇ ਹੋ ਇਸਦੀ, ਜਾਂ ਫਿਰ ਇਹਨੂੰ ਕਾਪੀ ਕਰਕੇ ਆਪਣੇ ਕੋਲੇ ਕੀ ਆ, ਜਾਂ ਫਿਰ ਕਿਸੇ ਕਾਪੀ ਤੇ ਲਿਖ ਕੇ ਇਹਨੂੰ ਸੇਵ ਕਰ ਸਕਦੇ ਹੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਣਾ ਕੀ ਆ ਗਿਆ, ਇੱਥੇ ਕੀ ਕਰਨਾ, ਆਪਣੀ ਫੋਟੋ ਅਪਲੋਡ ਕਰਨੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਸਾਈਨ ਅਪਲੋਡ ਕਰਨੇ ਆ, ਦਸਵੀਂ ਦਾ ਸਰਟੀਫਿਕੇਟ ਆ, ਕੁਆਲੀਫਿਕੇਸ਼ਨ ਆ, ਇਹ ਤੇ ਚਾਰੋਂ ਚੀਜ਼ਾਂ ਇੱਥੇ ਆਪਾਂ ਕੀ ਕਰਨੀਆਂ ਨੇ, ਆਪਣੀਆਂ ਅਪਲੋਡ ਕਰ ਦੇਣੀਆਂ ਨੇ, ਠੀਕ ਹੈ ਜੀ। ਅਪਲੋਡ ਕਰਨ ਦੇ ਲਈ ਜਿਹੜੀ ਤੁਹਾਡੀ ਫੋਟੋ ਦਾ ਸਾਈਜ਼ ਆ, ਉਹ ਸੌ ਕੇ ਬੀ ਤੋਂ ਨੀਚੇ ਨੀਚੇ ਹੋਣਾ ਚਾਹੀਦਾ। ਅਗਰ ਉਸ ਤੋਂ ਉੱਪਰ ਹੋਏਗੀ ਤਾਂ ਉਹ ਅਪਲੋਡ ਨਹੀਂ ਹੋਏਗੀ, ਠੀਕ ਹੈ ਜੀ। ਤੁਸੀਂ ਕੋਈ ਵੀ ਕੀ ਕਰਨਾ ਗਾ, ਇੱਥੋਂ ਮੰਨ ਕੇ ਚਲੋ ਆਪਣੀ ਫੋਟੋ ਸਿਲੈਕਟ ਕਰ ਲੈਣੀ ਆ। ਫਿਰ ਉਸ ਤੋਂ ਬਾਅਦ ਟੈਂਥ ਦਾ ਸਰਟੀਫਿਕੇਟ, ਆਪਣਾ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਦਾ ਲਾਸਟ ਸਮੈਸਟਰ ਵਾਲਾ, ਜਾਂ ਫਿਰ ਤੁਸੀਂ ਇੱਥੇ ਡਿਗਰੀ ਅਪਲੋਡ ਕਰ ਸਕਦੇ ਹੋ। ਅਪਲੋਡ ਕਰਨ ਤੋਂ ਬਾਅਦ ਅੱਗੇ ਆਪਣੇ ਕੋਲ ਆਪਸ਼ਨ ਆ ਜਾਂਦੀ ਹੈ ਜਿੱਦਾਂ, ਠੀਕ ਹੈ, ਵੈਰੀਫਾਈ, ਐਡਿਟ ਐਂਡ ਸਬਮਿਟ, ਇਹ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਜਿੰਨੀ ਵੀ ਤੁਹਾਡੀ ਡਿਟੇਲ ਆ, ਉਹ ਸਾਰੀ ਖੁੱਲ੍ਹ ਕੇ ਆ ਜਾਏਗੀ। ਉਹਨੂੰ ਪ੍ਰੋਪਰਲੀ ਚੈੱਕ ਕਰਨ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਜਾ ਕੇ ਕਰਾਂਗੇ ਤੇ ਸੇਵ ਦੀ ਆਪਸ਼ਨ ਆ, ਡਿਸਕਾਰਡ ਦੀ ਆਪਸ਼ਨ ਹੈਗੀ ਐਂਡ ਸਬਮਿਟ the option. ਅਗਰ ਤੁਹਾਡਾ ਸਾਰੀ ਡਿਟੇਲ ਸਹੀ ਹੈਗੀ, ਪ੍ਰੋਪਰ ਤੁਸੀਂ ਚੈੱਕ ਕਰ ਲਈ, ਤਾਂ ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਸ ਨੂੰ ਸਬਮਿਟ ਕਰਕੇ ਓਕੇ ਕਰ ਦੇਣਾ ਤੇ ਤੁਹਾਡਾ ਜਿਹੜਾ ਫਾਰਮ ਆ ਇੱਥੇ ਅਪਲਾਈ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਕੀ ਆ, ਆਪਣੇ ਕੋਲ ਲਿਖਿਆ ਹੈਗਾ "Your application form with registration number" ਆ, ਜੋ ਵੀ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ, "has been submitted, please log in on third day to deposit fees" ਆ। ਜਿਹੜੀ ਇਹਦੀ ਫੀਸ ਹੈਗੀ, ਉਹ ਤਿੰਨ ਦਿਨਾਂ ਬਾਅਦ ਭਰੀ ਜਾਣੀ ਹੈਗੀ, ਠੀਕ ਹੈ ਜੀ। ਫੀਸ ਨੂੰ ਕਿਵੇਂ ਭਰਨਾ ਗਾ, ਕੀ ਪ੍ਰੋਸੈਸ ਹੋਊ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਕੇ ਚੱਲੂੰਗਾ, ਠੀਕ ਹੈ ਜੀ। ਅਗਲੀ ਵੀਡੀਓ ਨੂੰ ਦੇਖਿਓ, ਵੀਡੀਓ ਦਾ ਲਿੰਕ ਆ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦੂੰਗਾ, ਠੀਕ ਹੈ ਜੀ।
I hope ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ ਵੀ ਕਿਵੇਂ ਫਾਰਮ ਅਪਲਾਈ ਕਰਨਾ ਤੇ ਕੀ ਕੀ ਕੰਡੀਸ਼ਨਸ ਆਉਣਗੀਆਂ, ਠੀਕ ਹੈ ਜੀ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਲਾਈਕ ਕਰੋ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਜਾਂ ਫਿਰ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਆਪਣਾ ਫਾਰਮ ਸਾਡੇ ਤੋਂ ਵੀ ਅਪਲਾਈ ਕਰਵਾ ਸਕਦੇ ਹੋ। ਧੰਨਵਾਦ।